ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ मजा।
ਓ ਯਾਰ ਬਦਲ ਗਏ ਤੇਰੇ ਜਿਵੇਂ ਸੂਟ ਬਦਲ ਗਏ ਨੀ।
ਸਾਲੇ ਜਨਾਨੀਆਂ ਦੀ ਕਮਾਈਆਂ ਖਾ ਕੇ ਫੀਲਿੰਗਾਂ ਚੱਕੀ ਜਾਂਦੇ ਨੇ। ਭਰਾਵਾ, ਦੋ ਚਾਰ ਪੈਂਟਾਂ ਲੈ ਲਾ, ਅੰਮ੍ਰਿਤਪਾਲ ਬਾਬਾ ਇੰਸਟਾਗ੍ਰਾਮ ਤੇ ਸਭ ਦੇਖ ਰਿਹਾ।
ਨੀ ਕੋਰਾਲੇ ਤੋਂ ਸ਼ਹਿਰ ਤੇਰੇ ਦੇ ਰੂਟ ਬਦਲ ਗਏ ਨੀ।
ਆ ਸਾਲਾ ਬਾਂਦਰ ਰੰਨਾਂ 'ਚ ਧੰਨਾ ਬਣੀ ਫਿਰਦਾ। ਸਭ ਦੋ ਨੰਬਰ ਦਾ ਮਹਿਕਮਾ ਰਲਿਆ, ਖੱਚ ਮਹਿਕਮਾ।
ਨੂੰ ਉਂਗਲੀ ਉੱਤੇ ਦਾਗ ਤੇ ਲੜੇ ਸਾਡੇ ਛੱਲੇ ਦਾ।
ਕਰਦਾ ਕੀ ਆ ਵਿੰਗਾ ਜਿਹਾ? ਇਹਨੂੰ ਮਾਸਾ ਕੁ ਪ੍ਰੈਸ ਹੀ ਮਾਰ ਲੋ। ਲੱਤਾਂ ਵੇਖ ਪੀਪਣੀਆਂ ਵਰਗੀਆਂ।
ਮੇਰੇ ਨਾ ਇੱਥੇ ਮੁੰਗਲਾ ਡੰਡਾ ਲੂਣ ਘੋਟਣਾ ਜਿਹੜਾ ਮਾਰਿਆ ਆਪਣੇ।
ਲੂਣ ਨਹੀਂ, ਸਾਗ ਘੋਟਣਾ ਮਾਰਿਆ। ਸੋਹਣੂ ਯਾਦ ਕਰ ਲਾ ਦੁਬਾਰਾ। ਲੂਣ ਘੋਟਣਾ, ਮੁੰਗਲਾ ਨਾ ਨਾ ਡੰਡਾ ਨਾ ਨਾ ਲੂਣ ਘੋਟਣਾ।
ਹੱਡੀ ਦੇ ਆਪਣੇ ਨਾ ਹਲੇ ਤਾਈਂ ਪੀੜ ਹੁੰਦੀ ਮੇਰੇ ਹਰੇ।
ਨਹੀਂ ਮਾਰੇ ਕਿਹਨਾਂ ਨੇ ਮਾਰੇ?
ਆਪਣੇ ਨਹੀਂ ਮਾਮਾ, ਤੇਰੇ ਕੱਲੇ ਦੇ। ਮੁਗਲਾਂ ਨੇ ਮਾਰਿਆ ਹੋਣਾ ਵਾ।
ਨਹੀਂ ਮਾਰੇ ਕਿਹਨਾਂ ਨੇ ਮਾਰਿਆ ਤੁਹਾਡੇ?
ਉੱਥੋਂ ਹੀ ਮੁੰਡਿਆ ਘਰਦਿਆਂ ਨੂੰ ਪਤਾ ਨਾ।
ਪੰਗੇ ਨਾ ਲਿਆ ਕਰ, ਜਦੋਂ ਪਤਾ ਭੱਜਿਆ ਨਹੀਂ ਜਾਂਦਾ। ਮਰਿਆ ਨਹੀਂ, ਸੱਚ ਸੱਚ ਦੱਸ। ਯੁੱਧ ਨਸ਼ਾ ਵਿਰੁੱਧ। ਇਹ ਸਲੂਟ ਮਾਰਦਾ ਪਿਆ ਕਿ ਮੂੰਹ ਲੁਕੋ ਰਿਹਾ? ਪੈਗ ਚੱਕ ਚੱਕ ਕੇ ਬਾਹਾਂ ਕਮਜ਼ੋਰ ਹੋ ਗਈਆਂ। ਜਮਾ ਬੇਅੰਤਾ ਬੁੱਚੜ ਲੱਗਦਾ। ਸ਼ਰਾਬ ਲੈ ਬੈਠੀ ਭੰਡ ਨੂੰ। ਮੈਨੂੰ ਲੱਗਦਾ ਮੂੰਹ ਲੁਕੋ ਰਿਹਾ ਵਾ ਇਹ। ਪੈਗ ਦਾ ਟਾਈਮ ਹੋਇਆ ਪਿਆ, ਜਲਦੀ ਕਰੋ।
ਬੱਲੇ ਬੱਲੇ, ਭੱਜਿਓ ਭੱਜਿਓ, ਸਾਨੂੰ ਬਚਾਇਓ, ਕੈਮਰਾ ਬਚਾਇਓ।
ਬਾਈ ਪਹਿਲਾਂ ਫੈਸਲਾ ਕਰ ਲਾ, ਸਟੀਅਰਿੰਗ ਕਿਹੜੇ ਪਾਸੇ ਨੂੰ ਮੋੜਨਾ। ਵਕਤ ਪਾਇਆ ਪਿਆ ਇਹਨੂੰ।
ਰੋਕੋ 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 ਰੋਕੋ, ਹਾਂ ਹਾਂ ਹਾਂ।
ਤਿੰਨ ਦਿਨ ਤਾਂ ਸਟੀਅਰਿੰਗ ਮੋੜਨ ਤੇ ਲੱਗ ਜਾਂਦੇ ਆ। ਜੱਗੇ ਬੌਸ ਤੋਂ ਕਰਵਾਇਆ ਇਹ ਤਾਂ। ਉਹ ਪਾਪਾ ਗੇਅਰ ਪਾ ਕੇ ਦੇ।
ਹੱਟ ਹੱਟ ਆ ਤੋਰੀ ਮਾਰਦੀ, ਦੇਖਿਓ ਬੰਦਾ ਹੀ ਰਗੜਦਾ।
ਮੈਨੂੰ ਲੱਗਦਾ ਤੇਰੇ ਦਾੜੀ ਆ ਜਾਣੀ ਉਦੋਂ ਤੱਕ। ਦੰਦ ਕੱਢਦਾ ਹੁਣ ਹਰਾਮ ਜ਼ਿਆਦਾ।
ਪੇਚੇ ਸਿਖਰ ਦੁਪਹਿਰੇ ਪਾਉਣੇ, ਵੈਰੀ ਟੱਲੀ ਵਾਂਗ ਖੜਕਾਉਣੇ।
ਮੋਟਰਾਂ ਤੇ ਨਿਗਾਹ ਰੱਖੋ ਵੀਰ। ਕਿਸੇ ਵੀਰ ਦਾ ਟਰਾਂਸਫਰ ਚੋਰੀ ਹੋਇਆ, ਚੁੱਪ ਕਰਕੇ ਇਹਨਾਂ ਤੇ ਨਾਮ ਲਾ ਦਿਓ।
ਨੀ ਪੇਚੇ
ਇਹ ਮੋਟਰ ਤੋਂ ਤਾਰਾਂ ਵੱਢਣ ਆਏ ਆ ਲੱਗਦੇ। ਗਾਂਧੀ ਗਰੁੱਪ ਦੇ ਮੁੱਖ ਮੰਤਰੀ।
ਪੇਚੇ ਅੱਜ ਮਿੱਤਰਾਂ ਨੇ ਵੈਰੀ ਟੱਲੀ ਵਾਂਗ ਖੜਕਾਉਣੇ ਖਾ।
ਪ੍ਰੈਗਾ ਗੈਂਗ। ਜਾਓ ਬਾਈ, ਲੈਂਟਰ ਲੂੰਟਰ ਪਾਓ, ਮਿਸਤਰੀ ਆਵਾਜ਼ਾਂ ਮਾਰੀ ਜਾਂਦਾ।
ਕੀ ਕਰਨੇ ਲੱਖ ਕਰੋੜਾਂ ਵੇ, ਮੈਨੂੰ ਸੰਧੂਆ ਤੇਰੀਆਂ
ਬਾਈ ਮੈਨੂੰ ਘਰੋਂ ਕੱਢ ਦੇ ਠੁੱਡੇ ਫੇਰ। ਭਾਬੀ ਦੀ ਚੁੰਨੀ ਨਾ ਮੇਰਾ ਗਲਾ ਘੁੱਟ ਦੇ ਭਾਜੀ।
ਲੋੜਾਂ ਵੇ। ਹੱਥ ਜੋੜ ਤੈਨੂੰ ਅੱਜ ਵਾਸਤੇ ਮੈਂ ਪਾਵਾਂ, ਹੱਥ ਜੋੜ ਤੈਨੂੰ ਅੱਜ
ਭਾਬੀ ਜੀ, ਜ਼ਹਿਰ ਦੀ ਪਿਆਲੀ ਤਿਆਰ ਕਰੋ, ਮੈਂ ਆਉਣਾ। ਕੋਈ ਗੱਲ ਨਹੀਂ ਜਵਾਨੋ, ਆਪਣਾ ਵੀ ਟਾਈਮ ਆਏਗਾ। ਵੀਰ ਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ।
ਵਾਸਤੇ ਮੈਂ ਪਾਵਾਂ, ਕਦਮਾਂ 'ਚ ਤੇਰੇ ਵੇ ਮੈਂ ਜਿੰਦ ਧਰਦੀ, ਕਦਮਾਂ 'ਚ।
ਨਹੀਂ ਤਾਰੀ, ਕੰਟਰੋਲ ਵੀਰੇ ਕੰਟਰੋਲ, ਬਸ ਗਲਤ ਕਦਮ ਚੱਕ ਲੋ। ਵੀਰ ਆਪਾਂ ਚੱਲੀਏ, ਪੱਠੇ ਵੀ ਪਾਉਣੇ ਆ।
ਮੈਂ ਤਿੰਨ ਚਾਰ ਪਰਚੇ ਪਵਾਉਣਾ ਚਾਹੁੰਦਾ ਵਾਂ, ਮੈਂ ਖੁਦ ਦਾ ਵੀ ਜ਼ੋਰ ਅਜਮਾਉਣਾ ਚਾਹੁੰਦਾ।
ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਆ। ਰੋਟੀ ਖਾ ਕੇ comment ਕਰਦਾ ਵਾਂ।
ਮੈਂ ਕਿੰਨੇ ਕੁ ਪਾਣੀ 'ਚ ਪਤਾ ਲੱਗ ਜਾਊਗਾ ਮੈਨੂੰ, ਮੈਂ ਇੱਕ ਵਾਰੀ ਡੁੱਬ ਕੇ ਜਿਉਣਾ ਚਾਹੁੰਦਾ ਵਾਂ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਇਹ ਤਾਂ ਏ ਆਈ ਆ ਯਾਰ, ਕਾਸ਼ ਹੁੰਦੀ। ਤੇਰੇ ਹੱਥੋਂ ਗੋਲੀ ਮੈਂ ਹਿੱਕ 'ਚ ਖਾਣਾ ਚਾਹੁੰਦਾ ਵਾਂ।
ਬੜੀ ਏ ਕੇ ਸੰਤਾਲੀ ਦੀ ਮਾਰ ਸੁਣੀ ਦੀ, ਮੈਂ ਇੱਕ ਵਾਰੀ ਸੀਨੇ ਉੱਤੇ ਸਹਿਣਾ ਚਾਹੁੰਦਾ ਵਾਂ।
ਬਾਈ ਸਵੇਰੇ ਚਾਹ ਤਾਂ ਪੀ ਲੈਣ ਦਿੰਦਾ। ਰੱਬਾ, ਅਸੀਂ ਫਿਰ ਤੇਰੇ ਵੱਲੋਂ ਨਾ ਹੀ ਸਮਝੀਏ। ਸਲਫਾਸ ਲੈਣ ਲਈ ਸੰਪਰਕ ਕਰੋ।
ਹਾਏ ਰੱਬ ਨੇ
ਸਾਲੇ ਚਾਹ ਵੀ ਨਹੀਂ ਪੀਣ ਦਿੰਦੇ, ਸਵੇਰੇ ਸਵੇਰੇ ਕਾਲਜਾ ਫੂਕ ਦਿੰਦੇ ਨੇ। ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ, ਤੁਸੀਂ ਬੀਸੀ ਧੱਕਾ ਕਰੀ ਜਾਂਦੇ।
ਵੇਲ ਬੈਠ ਕੇ ਤੂੰ ਬਣਾਇਆ ਹੋਣਾ ਏ। ਹਾਂ।
ਰੋਟੀ ਖਾਣ ਲੱਗਾ ਸੀ, ਡੋਲ ਕੇ ਆਇਆ। ਬਾਲ ਤਾਂ ਹਿੱਕ ਤੇ ਦੀ ਵਾ। ਇੱਕ ਵਾਰ ਤਾਂ ਸਾਹ ਹੀ ਬੰਦ ਹੋ ਗਏ ਸੀ ਸਾਲੇ।
ਹਾਏ ਰੱਬ ਨੇ ਵੇਲ ਬੈਠ ਕੇ ਤੂੰ ਬਣਾਇਆ।
ਬਾਈ ਚਾਦਰ ਕਿਹੜੇ ਬਾਬੇ ਦੇ ਸੁੱਖੀ ਸੀ? ਏ ਆਈ ਨਾਲ ਬਣਾਈ ਆ ਲੱਗਦੀ, ਕੋਈ ਨਹੀਂ ਬੋਲੋ।
ਪਹਿਲੀ ਤੱਕਣੀ ਦੇ ਵਿੱਚ ਦਿਲ ਮੋਹਣਿਆ ਵੇ।
ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਅਮਰੀਸ਼ ਪੁਰੀ ਦੇ ਨਾਨਕਿਆਂ ਦੇ ਪਿੰਡ ਦਾ ਮੁੰਡਾ।
ਤੇਰੇ ਮਹਿੰਦੀ ਰੰਗ ਪੱਗ ਦੇ ਪੇਚਾਂ ਉੱਤੇ ਮਰ
ਮਹਿੰਦੀ ਰੰਗਾ ਰੰਗ ਲੱਭਣ ਵਾਲੇ ਨੂੰ ਹਜ਼ਾਰ ਰੁਪਏ ਇਨਾਮ। ਐਨੇ ਤਾਂ ਅਸਮਾਨ ਤੇ ਨਹੀਂ ਤਾਰੇ ਹੁੰਦੇ ਜਿੰਨੇ ਧਰਤੀ ਤੇ ਆਈਟਮਾਂ ਨੇ।
ਗਈ ਮੈਂ ਪੱਟ ਹੋਣਿਆ ਵੇ। ਤੇਰੀ ਮਹਿੰਦੀ ਰੰਗ ਪੱਗ ਦੇ
ਮੈਨੂੰ ਤਾਂ ਪਾਨ ਦਾ ਬਾਦਾ ਲੱਗਦਾ ਏ ਤਾਂ। ਪੂਰਾ ਟੈਂਟ ਇਕੱਠਾ ਕਰ ਰੱਖਿਆ ਬਾਈ ਨੇ। ਮਹਿੰਦੀ ਰੰਗਾ ਥੋੜੀ, ਕਈ ਰੰਗ ਚੰਗੇ ਨੇ।
ਹਿਪ ਹੌਪ ਨਾਲ ਬਿੱਲੋ ਬਣਨੀ
ਫਲਿੱਪਕਾਰਟ ਸੇ ਬਾਇੰਗ ਬੱਬੂ ਮਾਨ। ਗਰੀਬਾਂ ਦਾ ਬੱਬੂ ਮਾਨ।
ਥੱਕੀ ਮਾਨਸਿਕਤਾ ਦਾ ਮੇਰੇ ਕੋਲੇ ਹੱਲ, ਸਿਪ ਸਿਪ ਕੀ ਕਰੂ।
ਸਸਤਾ ਬੱਬੂ ਮਾਨ। ਪਲੇ ਸਟੋਰ ਤੋਂ ਡਾਊਨਲੋਡ ਕੀਤਾ ਹੋਇਆ ਬੱਬੂ। ਵੈਸੇ ਕਿੰਨੇ ਟਾਈਮ ਤੱਕ ਆਖਿਆ ਡਾਕਟਰ ਨੇ ਵੀਰ?
ਹੋਰ ਵੀ ਰਕਾਨੇ ਅੱਗੇ ਡੱਕ ਲੈਣੇ ਸੀ, ਤੇਰੇ ਵਾਲਾ ਜੱਟ ਥੋੜਾ ਭੋਲਾ ਪੈ ਗਿਆ।
ਹਥੌੜਾ ਫੜਾਈ, ਇਹਦੇ ਦੰਦ ਅੰਦਰ ਕਰਾਂ। ਕਣਕ ਵਾਲੀ ਆਖਰੀ ਬੋਲੀ ਦੇ ਥੱਲੋਂ ਚੂਈ ਨਿਕਲਦੀ ਏਦਾਂ ਦੀ। ਜੱਟ ਨੂੰ ਪਹਿਲਾਂ ਦੰਦ ਡੱਕਣੇ ਚਾਹੀਦੇ ਸੀ।
ਮਿਹਰਬਾਨੇ ਉਹਨਾਂ ਉੱਤੇ ਮੌਲਾ ਪੈ ਗਿਆ।
ਮੇਰੇ ਕੱਲੇ ਜੱਟ ਨੇ ਸੀ ਬੰਦੇ ਚਾਰ ਡੱਕ ਲਏ।
ਸਾਡੇ ਇੱਥੇ ਫ੍ਰੀ ਤਾਰ ਪਾ ਦਿੰਦੇ ਦੰਦਾਂ ਨੂੰ। ਇਹੋ ਜਿਹੀ ਨਹੀਂ ਸਾਇੰਸ ਵਾਲੀ ਮੈਡਮ ਬਹੁਤ ਕੁੱਟਦੀ ਹੁੰਦੀ ਆ। ਗੁੱਡੀ, ਕਿਸੇ ਦਿਨ ਤੇਰੇ ਦੰਦ ਉਧਾਰੇ ਚਾਹੀਦੇ ਨੇ।
ਤਾਈਓ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ।
ਓ ਮੇਰੇ ਕੱਲੇ ਜੱਟ ਨੇ ਸੀ ਬੰਦੇ ਚਾਰ ਡੱਕ।
ਬਸ ਦੰਦਾਂ ਕਰਕੇ ਹੀ ਰੌਲਾ ਪੈ ਗਿਆ। ਜਿਹੜੇ ਤੇਰੇ ਦੰਦਾਂ ਬਾਰੇ ਕਹਿੰਦੇ ਆ, ਤੂੰ ਫਿਕਰ ਨਾ ਕਰ, ਮੈਂ ਵੀ ਉਹਨਾਂ ਨਾਲ ਹੀ ਆ।
ਆ ਗਈ। Good morning.
Jagpreet ਦੇ ਵਾਲ ਦੇਖ, ਜਿੱਦਾਂ ਵਾਹਨ ਚ ਇੱਲ ਕੁੱਟੀ ਹੁੰਦੀ ਆ। ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਏ ਤਾਂ।
ਗੁੱਡ ਮਾਰਨਿੰਗ ਫਿਰ। ਹੈਂ, ਤੂੰ ਉੱਪਰ ਆ
ਜੂਆਂ ਵੀ ਪਛਤਾਉਂਦੀਆਂ ਹੋਣੀਆਂ ਇਹਨੂੰ ਦੇਖ ਕੇ। ਕਿਤੇ ਮੇਰੀ ਨਾਲ ਦੀ ਹੁੰਦੀ, ਮੈਂ ਕੋਠੇ ਤੋਂ ਪਰਾਂ ਮਾਰਨੀ ਸੀ। ਐਕਟਿੰਗ ਇਹ ਕਰਦੀ ਪਈ ਆ, ਸ਼ਰਮ ਮੈਨੂੰ ਆਉਂਦੀ ਪਈ ਆ।
ਗਿਆ ਹੁਣ ਉੱਠ ਕੇ ਸਵੇਰੇ ਸਵੇਰੇ ਹੈਂ।
ਹਾਰਪਿਕ ਨਾ ਨਵਾ ਇਹਨੂੰ, ਕੋਠੇ ਤੋਂ ਥੱਲੇ ਸੁੱਟ ਦੇ ਇਹਨੂੰ ਇੱਕ ਜਰਾ। ਮੈਨੂੰ ਲੱਗਿਆ ਕੋਈ ਮੰਗਤੀ ਖੜੀ ਆ ਕਿਤੇ।
ਆਓ ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ ਦਿੜਬੇ ਚ
ਮੈਨੂੰ ਤਾਂ ਬਸ ਸ਼ਰਮ ਜੀ ਆਈ ਜਾਂਦੀ ਆ ਇਹਨਾਂ ਨੂੰ ਦੇਖ ਕੇ। ਤੇਰੇ ਪਿੱਛੇ ਪਿਓ ਨਹੀਂ, ਪਾਗਲ ਰਾਨਾ ਤੇਰੀ।
ਲਾਏ ਇੱਕ ਸ਼ੌ ਕਰਕੇ ਬੜਿਆਂ ਨੇ ਜ਼ੋਰ ਲਾਇਆ ਸਾਨ
ਫੀਲਿੰਗਾਂ ਮੂਸੇ ਵਾਲੀਆਂ ਤੇ ਹਰਕਤਾਂ ਡੈਸ਼ ਵਾਲੀਆਂ। ਮਨੁੱਖਤਾ ਦੀ ਸੇਵਾ ਵਾਲਾ ਜ਼ਿਆਦਾ ਦੂਰ ਨਹੀਂ।
ਸਿੱਟਣਾ, ਦਬਿਆ ਨੀ ਪੁੱਤ ਪਿੱਛੇ ਪਿਓ ਕਰਕੇ। ਬਿਨਾਂ।
ਬੀਬੀ ਨੇ ਮਰੂਤੀ ਦੀ ਛੱਤ ਚਿੱਬੀ ਕਰਤੀ। ਵੀਰ, ਸੱਚੀ ਸੱਚੀ ਦੱਸ, ਤੁਹਾਨੂੰ ਸੰਗ ਨਹੀਂ ਲੱਗਦੀ? ਸਾਨੂੰ ਦੇਖਦੇ ਹੀ ਸੰਗ ਲੱਗਦੀ ਆ। ਪਿੱਛੇ ਤਾਂ ਮਾਂ ਖੜੀ ਆ ਤੇਰੀ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ comment ਬਾਕਸ ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.